ਚੈਨਲ The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਗੁਰਦਾਸਪੁਰ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਮਿਲੀ ਜਾਣਕਾਰੀ ਦੇ ਮੁਤਾਬਕ ਗੁਰਦਾਸਪੁਰ ਸ਼ਹਿਰ ਦੀ ਮੰਡੀ, ਜੋ ਕਿ ਸ਼ਹਿਰ ਦਾ ਮੇਨ ਕਾਰੋਬਾਰੀ ਇਲਾਕਾ ਹੈ, ਉੱਥੇ ਇੱਕ ਦੁਕਾਨਦਾਰ ਦੀਆਂ ਅੱਖਾਂ ਵਿੱਚ ਲਾਲ ਮਿਰਚਾਂ ਪਾ ਕੇ ਇੱਕ ਨੌਜਵਾਨ ਵੱਲੋਂ 60,000 ਰੁਪਇਆ ਲੁੱਟਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਨੌਜਵਾਨ ਨੇ ਚਿੱਟੇ ਰੰਗ ਦੀ ਸ਼ਰਟ ਪਾਈ ਹੋਈ ਸੀ ਅਤੇ ਉਹ ਭੱਜਣ ਵਿੱਚ ਕਾਮਯਾਬ ਰਿਹਾ। ਦੁਕਾਨਦਾਰ ਦੇ ਦੱਸੇ ਅਨੁਸਾਰ ਨੌਜਵਾਨ ਦੁਕਾਨ ਤੇ ਆਇਆ ਅਤੇ ਉਸ ਵੱਲੋਂ ਸਭ ਤੋਂ ਪਹਿਲਾਂ ਕੁਝ ਚੀਜ਼ਾਂ ਦੇ ਭਾਅ ਪੁੱਛੇ ਗਏ ਅਤੇ ਫਿਰ ਲਾਲ ਮਿਰਚਾਂ ਉਸ ਦੀ ਅੱਖ ਵਿੱਚ ਪਾ ਕੇ ਕਰੀਬ 60,000 ਰੁਪਇਆ ਲੈ ਕੇ ਫਰਾਰ ਹੋ ਗਿਆ। ਉਧਰ ਹੀ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ। ਐਸਐਚਓ ਥਾਣਾ ਸਿਟੀ ਨੇ ਦੱਸਿਆ ਕਿ ਉਹਨਾਂ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਨੌਜਵਾਨ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਜਲਦ ਉਸ ਨੂੰ ਕਾਬੂ ਕੀਤਾ ਜਾਏਗਾ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਭੱਜਣ ਵਾਲੇ ਲੁਟੇਰੇ ਦਾ ਮੋਬਾਈਲ ਵੀ ਰਸਤੇ ਵਿੱਚ ਡਿੱਗ ਪਿਆ, ਜੋ ਕਿ ਦੁਕਾਨਦਾਰ ਵੱਲੋਂ ਫੜ ਕੇ ਪੁਲਿਸ ਦੇ ਹਵਾਲੇ ਕੀਤਾ ਗਿਆ। ਕੁਝ ਮੌਕੇ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The RN News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਤੇ ਰਿੰਕੂ ਰਾਜਾ ਦੀ ਇੱਕ ਖਾਸ ਰਿਪੋਰਟ।
ਕੁਮਾਰ ਜੀ, ਮੇਰੀ ਇਹ ਦੁਕਾਨ ਆ ਕੱਪੜੇ ਦੀ, ਤੇ ਇੱਕ ਬਾਈ ਬਾਹਰ ਖਲੋਤੇ ਰਹੇ ਤੇ ਇੱਧਰੋਂ ਮੁੰਡਾ ਇੱਕ ਆਇਆ ਇਹ ਦੁਕਾਨ ਤੇ, ਭਾਅ ਪੁੱਛੇ ਕਰਦਾ ਸੌਦਿਆਂ ਦਾ, ਤੇ ਸੌਦੇ ਉੱਠਣ ਲੱਗਾ ਤੇ ਉਹ ਰੇਤਾਂ ਦਾ ਮੱਟਾ ਪਾ ਕੇ ਤੇ ਪੈਸੇ ਖੋਹ ਕੇ ਲੈ ਗਿਆ 50-60 ਹਜ਼ਾਰ ਰੁਪਇਆ। ਉਸ ਤੋਂ ਬਾਅਦ ਇਹ ਨਿਕਲਿਆ ਤੇ ਭੱਜ ਗਿਆ ਜੀ। ਚਿੱਟੀ ਜਰਟ ਪਾਈ ਦੀ ਹੈ, ਲੰਮਾ ਜਿਹਾ ਮੁੰਡਾ ਵਾ। ਅੱਛਾ, ਨਹੀਂ, ਅਸੀਂ ਤੇ ਪਿੱਛੇ ਲੋਕਾਂ ਨੇ ਸਾਰੇ ਕੀਤਾ, ਲੇਬਰਾਂ ਵਾਲੇ ਨੇ, ਬਾਜ਼ਾਰ ਵਾਲੇ ਪਿੱਛਾ ਕੀਤਾ ਜੀ। ਮੋਬਾਈਲ ਜੇ ਪਿਆ ਇੱਧਰੋਂ ਜਾ ਕੇ ਉਹ ਸੜਕ ਤੋਂ ਲੱਭਾ। ਚਿੱਟੀ ਜਰਟ ਪਾਈ ਦੀ ਆ, ਲੰਮਾ ਜਿਹਾ ਮੁੰਡਾ।
ਮੇਰਾ ਨਾਂ ਜੀ ਚੰਦਰਮੁਨੀ ਆ ਜੀ, ਫਰਮ ਮਹਾਜਨ ਸ਼ੂਗਰ ਸਟੋਰ ਹੈ। ਮੈਂ ਇੱਥੇ ਦੁਕਾਨ ਤੇ ਬੈਠਾ ਦਾ ਸੀ, ਇੱਧਰੋਂ ਮੁੰਡਾ ਇੱਕ ਆਇਆ, ਉਹਨੇ ਮੈਨੂੰ ਰੇਟ ਪੁੱਛਿਆ ਸੌਦਿਆਂ ਦਾ ਤੇ ਨਾਲ ਹੀ ਮੇਰੇ ਗੱਲੇ ਚੋਂ ਪੈਸੇ ਕੱਢ ਕੇ ਲੈ ਗਿਆ। ਮਿਰਚਾਂ ਮੁਰਚਾਂ ਮੇਰੇ ਰੱਖਿਆ ਹੋਇਆ ਪਾਈ ਆ, ਇਹ ਸਾਰੀਆਂ ਮਿਰਚਾਂ ਇੱਥੇ ਪਈ ਦੀਆਂ ਜੇ। ਤੇ ਜਿੱਲੇ ਮੈਂ ਰੌਲਾ ਪਾਇਆ ਤੇ ਉਹਦੇ ਮਗਰ ਮੁੰਡੇ ਨੱਠੇ ਤੇ ਉਹਦਾ ਮੋਬਾਈਲ ਡਿੱਗ ਗਿਆ ਤੇ ਅਸੀਂ ਮੋਬਾਈਲ ਫੜ ਲਿਆ। ਪੈਦਲ ਆਇਆ ਜੀ। ਮੇਰੀ ਜੀ ਖੰਡ ਘਿਓ ਦੀ, ਮਤਲਬ ਅੰਦਾਜ਼ਾ ਹੈਗਾ ਜੀ 50 ਤੋਂ 60 ਹਜ਼ਾਰ ਰੁਪਏ। ਹਾਂਜੀ, ਕੰਪਲੇਂਟ ਕਰਤੀ ਹੈ ਜੀ। ਪੁਲਿਸ ਵਾਲੇ ਆਏ ਸੀ ਜੀ, ਉਹਨਾਂ ਨੇ ਇਨਕੁਆਇਰੀ ਕੀਤੀ ਆ, ਉਹਨਾਂ ਕੋਲ ਫੋਨ ਆ, ਉਹਨਾਂ ਦਾ ਮੋਬਾਈਲ ਜਿਹੜਾ ਲੱਭਾ ਸੀ ਉਹਨਾਂ ਨੂੰ ਦਿੱਤਾ ਵਾ। ਔਰ ਚ ਸਾਰਾ ਹੈਗਾ ਕਿ ਆ ਲਾਗੇ ਵਾਲੇ ਪਿੰਡਾਂ ਦੇ ਜਿਹੜੇ ਸੀ ਉਹ ਮੁੰਡੇ। ਅਸੀਂ ਇਹੀ ਕਹਿੰਦੇ ਆ ਕਿ ਮਤਲਬ ਜਲਦੀ ਤੋਂ ਜਲਦੀ ਪੁਲਿਸ ਵਾਲੇ ਉਹ ਮੁੰਡੇ ਨੂੰ ਫੜਨ ਤੇ ਜੋ ਵੀ ਸਾਡਾ ਨੁਕਸਾਨ ਆ ਜਿਹੜਾ ਉਹ ਦਿੱਤਾ ਜਾਵੇ।
ਮੇਰੇ ਪਾਸ ਹੁਣੇ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਚੰਦਰਮੁਨੀ ਜੀ ਦੀ ਦੁਕਾਨ ਹੈ ਜੋ ਕਿ ਇੱਥੇ ਕੱਦਾਂ ਵਾਲੀ ਮੰਡੀ ਦੇ ਵਿੱਚ ਹੈ। ਇਹ ਕਹਿ ਰਹੇ ਸੀ ਕਿ ਮੈਂ ਆਪਣੀ ਦੁਕਾਨ ਤੇ ਬਹਿ ਕੇ ਪੈਸੇ ਗਿਣ ਰਿਹਾ ਸੀ ਤੇ ਇੱਕ ਨੌਜਵਾਨ ਜਿਹੜਾ ਪਹਿਲਾਂ ਉਹ ਸੌਦਾ ਲੈਣ ਦੇ ਬਹਾਨੇ ਨਾਲ ਆਇਆ, ਉਹਨੇ ਕੁਝ ਸੌਦਿਆਂ ਦੇ ਕੁਝ ਸਮਾਨ ਦਾ ਪੁੱਛੇ ਨੇ, ਰੇਟ ਵਗੈਰਾ ਪੁੱਛੇ ਨੇ ਔਰ ਉਸ ਤੋਂ ਬਾਅਦ ਇੱਕਦਮ ਇਹਨਾਂ ਝਪੱਟਾ ਮਾਰ ਕੇ ਇਹਨਾਂ ਦੇ ਪੈਸੇ ਜਿਹੜੇ ਖੋਹ ਕੇ ਲੈ ਗਿਆ। ਸੋ ਉਹ ਇਸੇ ਦੌਰਾਨ ਜਿਹੜਾ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ ਕਿ ਜਿਹੜਾ ਬੰਦੇ ਉਹਦੀ ਆਇਡੈਂਟੀਫਿਕੇਸ਼ਨ ਹੋ ਗਈ ਹੈ ਔਰ ਉਹ ਜਲਦੀ ਉਹਨੂੰ ਫੜ ਕੇ ਤੇ ਇਹਨਾਂ ਦਾ ਜਿਹੜੀ ਰਿਕਵਰੀ ਕਰਾਈ।